ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦੱਬਣਾ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਨਾ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ। ਠੀਕ ਆ ਜੀ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ ਆਪਣਾ। ਗੱਭਣ ਨੂੰ ਟਿੱਪ ਕੇ ਤੇ ਜਿਹੜਾ ਸੂਇਆ ਹੈ ਉਹਨੂੰ ਦੋ ਟਾਈਮ ਚੋ ਕੇ। ਪਹੁੰਚੇ ਆ ਪਿੰਡ ਭਗਵਾਨਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਰਣਜੀਤ ਸਿੰਘ ਦੇ ਫਾਰਮ ਤੇ। ਪੰਜ ਛੇ ਪਸ਼ੂ ਇੱਥੋਂ ਵਿਖਾਵਾਂਗੇ, ਕਰਦੇ ਹਾਂ ਡਿਟੇਲ ਸਾਂਝੀ ਤੇ ਪੁੱਛਦੇ ਹਾਂ ਬਾਈ ਰਣਜੀਤ ਤੋਂ। ਬਾਈ ਰਣਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ, ਠੀਕ ਜੀ?
ਵਧੀਆ, ਚੜ੍ਹਦੀ ਕਲਾ।
ਹੋਰ ਦੱਸੋ।
ਚੜ੍ਹਦੀ ਕਲਾ।
ਨਾਮ ਪਹਿਲੋਂ ਦੱਸੀਏ ਜੀ।
ਰਣਜੀਤ ਸਿੰਘ।
ਪਿੰਡ?
ਭਗਵਾਨਪੁਰਾ।
ਜ਼ਿਲ੍ਹਾ?
ਤਰਨਤਾਰਨ।
ਠੀਕ, ਤਹਿਸੀਲ ਪੱਟੀ।
ਤਹਿਸੀਲ ਪੱਟੀ।
ਮੋਬਾਈਲ ਨੰਬਰ ਕਿੰਨਾ ਜੀ?
75892।
ਹਾਂਜੀ।
04619।
ਤੇ ਕਿੰਨੇ ਪਸ਼ੂ ਆ?
ਪੰਜ।
ਪੰਜ ਨਾ, ਤਿੰਨ ਮੱਝਾਂ?
ਤਿੰਨ ਮੱਝਾਂ, ਦੋ ਗਾਵਾਂ।
ਦੋ ਗਾਵਾਂ। ਤੇ ਸ਼ੁਰੂਆਤ ਇਹ ਤੋਂ ਕਰਨੀ ਆਪਾਂ।
ਹਾਂ, ਛੋਟੀ
ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ 17-18 ਦਿਨ ਹੋ ਗਏ ਮੈਂਹ ਸੂਈ ਨੂੰ ਅੱਜ।
ਅੱਛਾ, ਤੇ ਦੁੱਧ ਕੋਲ ਕਿੰਨਾ ਪੱਕਾ?
ਦੁੱਧ ਇਸ ਵੇਲੇ 9.5 ਕਿਲੋ ਕੰਡੇ ਤੇ ਤੋਲ ਦੂਗੀ, ਉਤਰਾ ਆਪਾਂ 12-13 ਵੀ ਕਹਿ ਦਈਏ ਇਹਨੂੰ ਹੋ ਜਾਊਗਾ।
ਅੱਛਾ।
ਪਰ 9.5 ਕਿਲੋ ਕੰਡੇ ਤੇ ਮੈਂਹ ਤੋਲ
ਕੰਡੇ ਦਾ ਜਿਹੜਾ ਕੰਡੇ ਤੋਂ ਲਾ ਨੀਲੀ ਜਾ ਕੇ ਹਨਾ।
ਹਾਂ।
ਬਾਕੀ ਆ ਲਓ ਜੀ, ਤੇ ਬੱਚਾ ਐਕਸਪਾਇਰ ਹੋ ਗਿਆ ਨਾ?
ਬੱਚਾ ਐਕਸਪਾਇਰ ਹੋ ਗਿਆ, ਉਹ ਬੂਛੀ ਟੰਗੀ।
ਉਹ ਬੂਛੀ ਸੱਜਣੋ ਆ ਜੇ।
ਨੀਲੀ ਜਿਹਾ ਝੱਖੜ।
ਕੱਟਾ ਤੇ ਕੱਟੀ ਸੀ ਮਗਰ?
ਕੱਟਾ ਹੈ ਨੀਲੀ ਦਾ, ਝੱਖੜ ਜਿਹਾ ਉਧਰ ਬਾਹਰ ਰਹਿ ਗਿਆ ਤੇ ਉੱਥੇ ਉਹ।
ਉਹ ਸੱਜਣੋ ਬੱਚਾ ਤੇ ਬੱਚੇ ਦੀ ਬੂਛੀ ਬਣੀ ਆ, ਬੱਚੇ ਤੇ ਮਿਲਦੀ ਆ, ਉਹ ਤੇ ਮਿਲਦੀ ਆ ਨਾ।
ਥਾਪੀ ਤੇ ਮਿਲ ਕੇ।
ਥਾਪੀ ਤੇ।
ਰੱਖ ਕੇ।
ਹਾਂ, ਪਹਾੜੇ ਤੇ ਮਿਲਣਾ।
ਨਹਾਉਂਦੇ ਹਾਂ, ਥਾਂ ਨੂੰ ਹੱਥ ਲੱਗ ਗਿਆ ਤੇ ਆ ਗਈ ਇਹ ਥਾਂ ਤੇ।
ਕੋਈ ਨਹੀਂ, ਤੋਰਾ ਤਾਰਾ ਕਰਵਾਈਏ ਚੈੱਕ। ਕੋਈ ਟੀਕੇ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ ਥਾਪੀ ਮਾਰ ਕੇ ਤੇ ਥੱਲੇ ਬਹਿ ਜਾਣਾ ਸੱਜਣੋ, ਉਸੇ ਵੇਲੇ ਪਸਮਾਊਗੀ। ਤੇ ਲਓ ਜੀ, 9.5 ਕਿਲੋ ਦੁੱਧ।
ਚਲੋ ਚਾਰ ਟਾਈਮ ਚਲੋ, ਘੰਟੇ ਘੰਟੇ ਬਾਅਦ।
ਹਾਂ, ਸੀਲ ਹੈ ਨਾ, ਠੀਕ ਹੈ। ਲਓ ਜੀ, ਕਿਆ ਬਾਤ। ਲਾਇਓ ਜੀ। ਲਓ ਜੀ, ਕਰੋ ਥਣ ਲੇਵਾ ਚੈੱਕ। ਬਹੁਤ ਸੋਹਣਾ ਲੱਗਾ ਥਣ ਥੁਣ, ਅਡਰ ਕੁਆਲਿਟੀ ਵੀ ਬਹੁਤ ਸੋਹਣੀ ਲੱਗੀ ਕਰਮਾਂ ਵਾਲੀ ਨੂੰ, ਸਾਫ਼ ਆ ਜਿੰਨੀ ਵੀ ਹੈਗੀ ਆ ਥੱਲੇ ਦੀ ਬਣਤਰ। ਲਓ, ਬਹੁਤ ਸੋਹਣਾ। ਲਓ ਜੀ।
ਬਿਲਕੁਲ ਥਣ ਲੇਵਾ ਸਾਫ ਹੈ। ਨੀਲੀ ਰਾਵੀ ਚ ਜਿਹੜਾ ਖਿਆਲ ਰੱਖਿਆ। ਦੂਜਾ ਸੂਆ ਨਾ?
ਦੂਜਾ ਸੂਆ।
ਤੇ ਕਿੰਨੇ ਦੀ ਦੇ ਦਈਏ ਆਪਾਂ?
ਤੇ ਮੁੱਲ ਜਿੰਨਾ ਮਰਜ਼ੀ ਕਰ ਲਈਏ, 87 ਦੀ ਹਾਂ ਨਾ।
ਹੋਰ ਕਰ ਦੋ।
86 ਕਰ ਲਾ।
84 ਦੀ ਜਾਣ ਦੇ।
ਜਾਣ ਦੀ ਆ, ਜਾਣ ਦੀ ਆ।
ਹਨਾ? ਆ ਗਈ ਨੀਲੀ ਰਾਵੀ ਦੂਜਾ।
ਪਹਿਲੀ ਵੀਡੀਓ ਆਪਣੀ ਵੇਖੀ।
ਹਾਂ, ਤੀਜਾ ਸੂਆ ਸੂਈ ਹੈ।
ਤੀਜਾ ਸੂਆ।
ਤੇ ਕੱਟਾ ਮਗਰ।
ਕੱਟਾ ਦਾ।
ਇਹਦਾ ਕੋਲ ਪੱਕਾ ਦੁੱਧ ਕਿੰਨਾ ਹੋਊਗਾ ਮੈਂ ਇਹਦੇ?
12 ਕਿਲੋ ਪੱਕਾ ਇਸ ਵੇਲੇ ਕੰਡੇ ਵਾਲਾ। 15 ਕਹਿ ਰਹੀਏ, 15 ਵੀ ਹੋ ਜਾਊਗਾ ਇੱਥੇ ਪਾਰਟੀ ਤੇ।
ਕੰਡੇ ਵਾਲਾ। ਅੱਛਾ,
12 ਕਿਲੋ ਕੰਡੇ ਵਾਲਾ ਦੁੱਧ ਹੈ ਮੈਂ ਇਸ ਵੇਲੇ।
15 ਝੱਗ ਵਾਲਾ ਹੋਊਗਾ।
ਝੱਗ ਵਾਲਾ 16 ਵੀ ਕਰ ਦੂੰਗਾ।
ਅੱਛਾ, ਇਹਨਾਂ ਦੁੱਧ ਕਰ ਜਾਂਦੀ ਆ।
ਹਾਂ,
ਮਗਰ ਟਾਪੀ ਲਾਈ ਬੈਠੀ ਹਨਾ।
ਏਡੀ ਚਵਾਈ ਲੱਗੀ, ਏਡੀ ਚਵਾਈ ਮੈਣ ਲੱਗੀ ਆ।
ਆ ਬੱਚਾ ਆ ਗਿਆ ਹਨਾ।
12-13 ਦਿਨ ਹੋ ਗਏ ਮੈਂ ਸੂਈ ਨੂੰ।
ਮੈਲੇ ਤੇ ਚੱਲਣਾ ਫਿਰ।
ਮੈਲੇ ਜਾਊਗੀ ਅੱਜ ਬਾਹਰ।
ਇੱਕ ਦੋ ਦਿਨਾਂ ਚ ਮੈਲੇ ਤੇ ਸੱਜਣੋਂ ਆ ਜਾਊਗੀ। 12-13 ਦਿਨ ਹੋ ਗਏ ਇਹਨੂੰ ਸੂਈ ਨੂੰ। ਆਰਡਰ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਟਾਪੀ ਲਾਈ ਫਿਰਦੀ ਜੇ ਕਰਮਾਂ ਵਾਲੀ। ਨੀਲੀ ਰਾਵੀ ਚ ਆ ਗਈ, ਤੀਜਾ ਸੂਆ। ਲਾਇਓ ਫੁੱਲ ਵੱਡੀ ਵਜਨ ਲੋਡ ਦੀ ਫੁੱਲ ਜੀ। ਲਓ ਜੀ, ਡੇਅਰੀ ਮਤਬਲ ਦੀ ਆ, ਜਿਹਨੇ ਦੋ ਰੱਖਣੀਆਂ ਉਹ ਇੱਕ ਇਹੋ ਜਿਹੀ ਰੱਖ ਛੱਡੇ ਤੇ ਵਾਧੂ ਦੁੱਧ ਕਰੀ ਫਿਰੂਗੀ। ਕਿਆ ਬਾਤ ਹੈ। ਥਣ ਲੇਵਾ ਵੇਖੋ ਸੱਜਣ, ਬਹੁਤ ਸੋਹਣਾ ਲੱਗਾ ਆਰਡਰ ਕੁਆਲਿਟੀ ਕਰਮ ਵਾਲੀ ਨੂੰ। ਆਹ ਬੱਚਾ ਜੀ ਮਗਰ ਕਾਲਾ ਤੇ ਮੈਂ ਨੀਲੀ ਜਾ ਗਈ। ਸਮਾਂ ਕੋਈ ਲਗਭਗ 3:30 4 ਦਾ ਨੋਟ ਕਰਿਓ। ਤੇ ਅੱਜ ਜਿਹੜਾ ਕੋਈ 2-2.5 ਘੰਟੇ ਸਮਾਂ ਪਿਆ ਚਵਾਈ 'ਚ ਵੀ।
4 ਵੱਜ ਗਏ, 4 ਵਜੇ ਦੀ ਚਵਾਈ, ਆਪਾਂ ਇਹ ਨਹੀਂ ਆਖਣਾ 8 ਵਜੇ ਦੀ ਚਵਾਈ ਆ।
ਅੱਛਾ, ਵਾਹ,
ਹਾਂ ਹਾਂ, 4 ਵਜੇ ਚਵਾਈ ਲਾ ਦੇ ਦੀ ਤੇ ਗਲਤ ਗੱਲ ਨਹੀਂ ਕਰਨੀ।
ਠੀਕ ਆ,
ਲੋਕ ਆਂਹਦੇ ਉੱਠੇ ਨਹੀਂ, ਸੁੱਤੇ ਰਹਿ ਗਏ, ਹੋ ਗਿਆ, ਜੂੰ ਹੋ ਗਿਆ, ਆਪਾਂ ਪਰ 4 ਵਜੇ ਚਵਾਈ ਲਾ ਦਿੰਦੇ ਆ।
ਵਾਹ ਜੀ ਵਾਹ,
3:30 ਉੱਠ ਕੇ ਗੋਹਾ ਰੋੜ ਕੇ ਨਵਾ ਕੇ ਚੋਣ ਲੱਗ ਪਣੀਆਂ, ਚੋ ਕੇ ਫਿਰ ਗੁਰਦੁਆਰੇ ਜਾਣਾ।
ਵਾਹ, ਸੱਚ ਆ। ਤੇ ਵਾਹ, ਤੇ ਇਹ ਕਿੰਨੇ ਦੀ ਦੇ ਦੇਣੀ ਆਪਾਂ?
ਇਹ ਮੈਂ ਮੁੱਲ ਕਰਾਉਂਗਾ 35 ਕਰ ਲਈਏ, 40 ਕਰ ਲਈਏ, ਇੱਕ 17 ਦੀ ਹਾਂ ਨਾ
ਉਹ ਚੋਂ ਕੋਈ ਪਿਆਰ ਮੁਹੱਬਤ ਨਹੀਂ ਕਰ ਦੋ ਹੁਣੇ ਹੀ, ਦੱਸੋ ਤਾਂ।
ਕਰ ਦਾਂਗੇ। ਇੱਕ 15 ਦੀ ਦੇਵਾਂਗੇ।
ਉਹ ਦੋ ਛੱਡ ਦਿਓ, 13 ਦੇ ਦਿਓ, ਦੇ ਦਿਓ 13 ਦੀ।
ਨਹੀਂ ਨਹੀਂ, ਧੱਕਾ ਹੋ ਜਾਊਗਾ।
ਉਹ ਜਾਣ ਦੋ, 13 ਦੀ ਆ ਨਾ।
ਜਾਣ ਦੀ ਹੈ, ਜਾਣ
ਯਾਦ ਕਰੇ ਕੋਈ ਖੜ ਕੇ ਭਗਵਾਨਪੁਰੋਂ ਲਿਆਂਦੀ ਸੀ ਮੈਂ ਹਨਾ, ਜਾਇਦਾਦ ਤੋਂ ਲਿਆਂਦੀ ਸੀ ਰਣਜੀਤ ਸਿੰਘ ਤੋਂ।
ਜਾਣ ਦੇ।
ਤੇ ਇਹ ਆ ਗਈ ਝੋਟੀ ਪਹਿਲਾ ਸੂਆ ਭਲੂਣ, ਚਾਰ ਦੰਦ ਆ ਗਈ ਹਨਾ।
ਪਹਿਲਾਂ ਝੋਟੀ ਚੌਗੀ ਮੂੰਹ, ਕੱਟੀ ਮਗਰ।
ਕੱਟੀ ਮਗਰ ਸੱਜਣੋ, ਵੇਖੋ ਕੱਟੀ ਵੀ ਤੇ ਝੋਟੀ ਪਹਿਲਾ ਸੂਆ, ਕੱਦ ਵੇਖੋ ਕਿੱਡਾ ਸੋਹਣਾ ਹੈਗਾ ਹੈ। ਤੇ ਕੱਲਾ ਕੱਲਾ ਥਣ ਆ, ਵਿਰਲ ਵੁਰਲ ਚੰਗੀ ਆ ਲਾਈ ਬੈਠੀ। ਲਓ ਜੀ, ਨੱਚਦੀ ਟੱਪਦੀ ਫਿਰਦੀ ਆ। ਲਓ ਜੀ, ਡਰਦੀ ਆ ਨਾ ਕੈਮਰੇ ਤੋਂ, ਘਾਬਰਦੀ ਆ, ਧਿਆਨ ਨਾਲ ਚੜਾਇਓ ਕਿਉਂਕਿ ਵਾਹ, ਬੱਚੇ ਦਾ ਬੜਾ ਕਰਦੀ ਹੈ।
ਪਹਿਲੇ ਨਹੀਂ ਜਾਂਦੀ ਨਹੀਂ ਜ਼ਿਆਦਾ ਬੱਚੇ ਨੂੰ ਕਰਨਾ ਜ਼ਿਆਦਾ।
ਹਾਂ ਹਾਂ, ਪਹਿਲਾਂ। ਤੇ ਇਹਦਾ ਦੁੱਧ ਕੋਲ ਪੱਕਾ ਕਿੰਨਾ ਹੋਊਗਾ?
12 ਕਿਲੋ ਦੁੱਧ ਝੋਟੀ ਥੱਲੇ ਪੱਕਾ ਨੈਟ ਵਿਖਾਲਾ ਵੀ 15 ਕਿਲੋ ਦਾ ਹੀ ਹੋਊ ਥੱਲੇ,
12 ਕਿਲੋ। ਵਾਹ ਜੀ ਵਾਹ, ਬੜਾ ਸੋਹਣਾ। ਅੱਛਾ, ਨਹੀਂ
10 ਕਿਲੋ ਵਾਲੀ ਬਾਲਟੀ ਛੱਲਾ ਮਰਾਉਂਦੀ ਹੈ ਡੰਗ ਦਾ।
ਮੈਂ ਕਿਹਾ ਜੀ ਪਹਿਲੀ ਪਹਿਲੀ ਨੂੰ ਛੇਤੀ ਭਰਦੀ ਨਹੀਂ, 12-13 ਕਿਲੋ ਬੜਾ ਵਧੀਆ ਦੁੱਧ ਭਰਿਆ ਨਾ।
12 ਕਿਲੋ ਦੁੱਧ ਇਸ ਪੱਕਾ ਇਸ ਥੱਲੇ ਨੈਟ
ਅਜੇ ਮੇਰੇ ਹਿਸਾਬ ਨਾਲ ਮੈਲੇ ਮੂਲੇ ਤੇ ਚੱਲੂਗੀ ਹਨਾ।
ਚੱਲੂਗੀ ਚੱਲੂਗੀ।
ਕਿੰਨੇ ਕੁ ਦਿਨਾਂ ਦੀ ਕੱਟੀ ਹੋਊਗੀ?
ਇਹਨੂੰ 12 13 ਦਿਨ ਹੋ ਗਏ ਮੈਂ ਸੂਈ ਨੂੰ।
12-13 ਦਿਨ ਹੀ ਹੋ ਗਏ ਆ।
ਅਨਪੜ੍ਹ ਕੌਣ ਵਾਲੇ ਮਰੇ ਦੇ ਹੁਣ।
ਅੱਛਾ, ਲਓ ਜੀ, ਤੇ ਇਹਦੀ ਕੀਮਤ ਕਿੰਨੀ ਕਰ ਦਈਏ? ਜਾਇਜ਼ ਜੀ ਕਰ ਦਿਓ।
ਇਹਦੀ ਕੀਮਤ ਮੁੱਲ ਕਰਾਉਣਾ 155 ਕਰ ਲਈਏ, 50 ਕਰ ਲਈਏ, 1.35 ਦੀ।
ਹਾਂ ਹਾਂ,
ਹਾਂ ਹਾਂ,
ਉਹ ਚੋਂ ਪੰਜ ਹੀ ਜਾਣ ਦਈਏ, ਦੇ ਦਈਏ 30 ਦੀ, ਜਾਣ ਦਈਏ ਥੋੜਾ ਜਾਇਜ਼ ਜਿਹਾ ਕਰਕੇ ਜਾਣ ਦੇ, ਜਾਣ ਦਈਏ ਪਹਿਲੀ ਵੀਡੀਓ ਯਾਦ ਕਰਨ, ਜਾਣ ਦਈਏ।
ਨਹੀਂ ਨਹੀਂ ਧੱਕਾ ਹੋ ਜਾਊਗਾ, ਨਹੀਂ ਧੱਕਾ ਹੋ ਜਾਊਗਾ, ਨਹੀਂ ਲੱਭਣਾ ਨਹੀਂ ਗਾ ਕੁਛ, ਲੱਭਣਾ ਤਾਂ ਤੈਨੂੰ 6000 ਕਰ ਕੋ ਭੈਣ ਭਰਾ। 32 ਦੀ ਜਾਣ ਦੇ, ਜਾਣ ਦੇ ਯਾਰ, ਜਾਣ ਦੇ ਯਾਰ, ਜਾਣ ਦੇ।
ਨਹੀਂ 30 ਦੀ ਜਾਣ ਦੋ, ਆਖੇ ਲੱਗੋ ਹਨਾ, ਯਾਦ ਕਰੇ ਕੋਈ ਖੜਕੇ ਕਿ ਠੀਕ ਆ ਲਿਆਂਦੀ ਸੀ। ਤੇ ਇਹ ਵਹਿੜ ਆ ਗਈ ਹਨਾ।
ਅੱਗੇ ਆਈ ਪਹਿਲਾਂ ਵੱਛੀ
ਠੀਕ ਆ, ਥਣ ਥੁਣ ਓਕੇ ਚਾਰੇ?
ਓਕੇ ਚਾਰੇ ਚੋਗੀ ਖੜੇ ਕੋ 4 ਟਾਈਮ ਚੋਲੇ, 6 ਟਾਈਮ ਚੋਲੇ, 3 ਟਾਈਮ ਚੋਲੇ, 2 ਟਾਈਮ ਚੋਲੇ।
ਠੀਕ ਆ। ਆ ਵੱਛੀ ਮਗਰ, ਵੱਛੀ ਡੱਬੀ ਆ ਗਈ ਹਨਾ।
ਆ ਵੱਛੀ ਡੱਬੀ ਪਹਿਲਾ ਸੂਆ 12 ਲੀਟਰ ਦੁੱਧ ਦੇ ਸੰਤ ਗਰੰਟੀ ਆ।
ਠੀਕ ਹੈ, ਤੇ ਸਾਰੇ ਥਣਾਂ ਦੀ ਚਵਾਈ ਓਕੇ ਲੱਗੀ ਬਿਲਕੁਲ। ਸੂਆ ਦੂਜਾ ਆ ਗਈ, ਪਹਿਲਾ ਹੀ ਆ, ਪਲੂਣ ਆ ਗਈ ਹਨਾ।
ਪਹਿਲਾ ਪਹਿਲਾ ਪਹਿਲਾ।
ਠੀਕ ਹੈ, ਸੋਹਣੀ ਆ ਵੈੜ ਹਨਾ, ਥਣ ਭਾਂਡਾ ਵੀ ਬਹੁਤ ਸੋਹਣਾ ਲੱਗਾ। ਲੈ ਮੋੜ ਲਿਓ। 14 ਕਿਲੋ ਦੁੱਧ ਕੋਲ, 12 ਕਿਲੋ ਪੱਕਾ।
ਨਾ ਨਾ 12 12 ਗਲਤ ਗੱਲ ਨਹੀਂ।
ਠੀਕ ਹੈ, 12 ਕਿਲੋ ਦੁੱਧ ਪੱਕਾ ਜੀ।
ਨਾ ਪੁੱਤ ਵੇ।
ਲਓ ਜੀ, 12 ਕਿਲੋ ਦੁੱਧ ਕੋਲ ਪੱਕਾ, ਮਗਰ ਵੀ ਵੱਛੀ ਆ ਗਈ। ਕੋਈ 20 ਕੁ ਦਿਨਾਂ ਦੀ ਹੋਊਗੀ ਵੱਛੀ ਵੀ ਜਾਪਦੀ।
ਹਾਂ 20 25 ਦਿਨ ਹੋ ਗਏ ਕੰਮ
ਹੋ ਗਿਆ ਨਾ। ਤੇ ਭਾਅ ਕਿੰਨੇ ਦੇ ਦਈਏ?
ਇਹਦਾ ਮੁੱਲ ਜਿੰਨਾ ਮਰਜ਼ੀ ਕਰ ਲਈਏ, 37 ਦੀ ਹਾਂ ਨਾ ਕਰ ਦਾਂਗੇ ਜੀ,
35 ਦੀ ਕਰ ਦਈਏ ਜੈਸਨ ਹੋਈ ਹਨਾ।
ਕਰ ਦੂੰਗਾ ਜਾਣ
ਠੀਕ ਆ। ਤੇ ਅੱਗੇ ਆ ਗਈ ਜਰਸੀ ਹਨਾ, ਪੰਜਾਬ ਵਾਲੀ।
ਜੇ ਪੰਜਾਬ ਵੱਛਾ ਦਾ ਵੀ ਵੱਛਾ ਵਿਖਾ ਜਰਾ।
ਇਹਦੇ ਮਗਰ ਵੱਛਾ ਆਹ ਵੱਛਾ ਆ ਗਿਆ ਸੱਜਣੋ। ਤੇ ਇਹਦੇ ਕੋਲ ਦੁੱਧ ਕੋਲ ਪੱਕਾ ਕਿੰਨਾ ਹੋਊ?
14 ਕਿਲੋ ਇਸ ਦੁੱਧ ਕੰਡੇ ਵਾਲਾ ਆਏ।
ਅੱਛਾ, ਸੂਆ ਦੂਜਾ, ਦੂਜਾ ਸੂਆ ਆ ਗਿਆ ਨਾ।
ਦੂਜਾ ਦੂਜਾ
ਠੀਕ ਹੈ, ਲਓ ਜੀ, ਪੰਜਾਬ ਵਾਲੀ ਆ ਗਈ ਜਰਸੀ, 14 ਕਿਲੋ ਆ ਗਿਆ ਦੁੱਧ ਕੋਲ ਪੱਕਾ। ਲਓ ਜੀ, ਫਾੜੀ ਵਾਲਾ ਆ ਗਿਆ ਚੱਡਾ। ਲਓ ਜੀ,
ਮਟਾਈਮ ਕੋਈ ਹੋਵੇ ਜਦੋਂ ਦੁੱਧ 16 17 ਕਿਲੋ ਭਰ ਦੂਗੀ।
ਕਰ ਜੂਗੀ, ਕਰ ਜੂਗੀ।
ਪੂਰੀ ਆ ਤੂੜੀ ਤੈਨੂੰ ਪਤਾ ਗਾਵਾਂ ਨੂੰ।
ਪੱਠੇ ਪੁੱਠੇ ਨਾਲ ਡੰਗਰ ਦੁੱਧ ਦਿੰਦਾ।
ਇਹ ਨਾਲੇ ਸੰਧੂ ਸਾਹਿਬ ਗਾਵਾਂ ਰੇੜੀਆਂ ਯਾਰ।
ਤੇ ਇਹ ਕਿੰਨੇ ਦੇ ਦਈਏ?
ਇਹਦਾ ਮੁੱਲ ਕਰ ਲਈਏ, ਭਾਵੇਂ 55 ਕਰ ਲਈਏ, ਭਾਵੇਂ 50 ਕਰ ਲਈਏ।
ਹੂੰ ਹੂੰ
ਇਹਨੂੰ 42 ਦੀ ਹਾਂ ਨਾ ਹੀ ਕਰ ਦਈਏ।
42 ਦੀ। ਵੇਖ ਲਓ, ਖੀਰਲਾ ਪੀਸ ਜੇ।
ਕਰ ਦਈਏ।
ਜਾਣ ਦੀ।
ਚੱਲ ਯਾਰ ਛੱਡ ਹੋ ਯਾਰ।
40।
40 ਕਹਿ ਦੇ ਯਾਰ।
ਵਾਹ ਜੀ ਵਾਹ, 40,000 ਦੇ ਵਿੱਚ ਸੱਜਣੋ ਜੈਸਨੋ ਕਰਤੀ ਆ ਜਰਸੀ ਪੰਜਾਬ ਵਾਲੀ।
14 ਕਿਲੋ ਗਾਂ ਥੱਲੇ ਦੁੱਧ ਜੇ 13.5 ਜੇ ਗਾਂ ਮੁਫਤ ਲੈ ਜੇ ਕੋਈ।
ਤੇ ਵਾਹ ਜੀ ਵਾਹ, 14 14 ਕਿਲੋ, ਗੱਲਾਂ ਖਰੀਆਂ ਭਾਦੀਆਂ।
ਜੇ ਕੰਡੇ ਦੇ ਦੁੱਧ ਨਾਲ ਚੜਾ ਦੇ 14 ਕਿਲੋ ਦੇ। ਆਹ
ਉਹਨੇ ਕਿ 4 ਵਜੇ ਦੀ ਚਵਾਈ ਤੇ 4 ਹੀ ਵੱਜ ਚੱਲੇ ਜੀ, ਹਨਾ?
4 ਵੱਜ ਗਏ ਦੁਬਾਰਾ ਵੱਜ ਗਏ ਆ।
ਤੇ ਪੂਰੀ ਸਹੀ ਗੱਲ ਆ, ਕਈ ਐਵੇਂ ਆਖੀ ਜਾਣਗੇ। ਤੇ ਪਸ਼ੂ ਸਾਰੇ ਚੰਗੇ ਆ, ਖਰੀਦਦਾਰੀ ਤੁਸੀਂ ਆਪਦੀ ਸਮਝਣਾ, ਜਿਹੜੀ ਮਰਜ਼ੀ ਲੈ ਜਾਓ ਚੁਣ ਕੇ ਪੀਸ।
ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ ਖੜੇ ਕੋਈ ਆਪਣੇ ਘਰੋਂ।
ਹਾਂ, ਤੇ ਮਈਆਂ ਚੰਗੀਆਂ, ਠੀਕ ਆ। 12-12 ਕਿਲੋ ਦੁੱਧ ਆ ਦੋ ਮਹੀਂ ਥੱਲੇ, ਪਹਿਲਾਂ ਝੋਲੀ ਥੱਲੇ ਤੇ ਜਿਹੜੀ ਨੀਲੀ ਰਾਵੀ ਦੇ ਵਿੱਚ ਦੂਜਾ ਨੰਬਰ, ਪਹਿਲੇ ਨੰਬਰ ਵਾਲੀ ਦਾ 9.5 ਆ। ਬੂਛੀ ਬਣੀ ਆ, ਸਾਰਿਆਂ ਦੀ ਜਾਣਕਾਰੀ ਆ ਦਿੱਤੀ ਆ। ਧੰਨਵਾਦ ਸਾਰਿਆਂ ਦਾ ਜੀ, ਸਤਿ ਸ੍ਰੀ ਅਕਾਲ।